ਵਿਆਹੇ ਪੈਂਦੇ ਨਿੱਘੇ ਹੋ ਕੇ, ਛੜਿਆਂ ਦੇ ਕੋਲ ਕਾਂਬੇ ਰਹਿ। ਓਏ ਰੰਨਾਂ ਵਾਲੇ ਮਾਣਨ ਮੌਜਾਂ, ਛੜਿਆਂ ਕੋਲ ਉਲਾਂਭੇ ਰਹਿ ਗਏ।
ਕਿਆ ਬਾਤ, ਕਿਆ ਬਾਤ!
ਦੁਬਾਰੇ ਵਧੀਆ ਕਰਿਆ ਬਾਬੇ, ਤੂੰ ਹੀ ਲਾ ਲਈ, ਠੰਡ ਬਹੁਤ ਹੀ ਯਾਰ ਅੱਜ।
ਇਹ ਤਾਂ ਕੋਈ ਆਪਣਾ।
ਠੀਕ।
ਓ ਬੱਲੇ ਬੱਲੇ, ਕਿਵੇਂ ਮੁੰਡਿਓ?
ਠੀਕ ਆ ਜੀ, ਠੀਕ ਆ ਜੀ। ਲਓ ਬਈ, ਪਿੰਡ ਦਾ ਗਵੱਈਆ ਆ ਗਿਆ। ਹਾਂਜੀ ਬਾਈ, ਛੜਿਆਂ ਦੇ ਵੀ ਸੁਣਾ ਦਿਆ ਕਰੋ ਗੱਲਬਾਤ ਕੋਈ।
ਛੜਿਆਂ ਦੇ?
ਹਾਂਜੀ।
ਲੈ ਯਾਰ, ਇਹ ਕੀ ਗੱਲ ਐ? ਛੜਿਆਂ ਦੀ ਗੱਲ ਕਰ ਦਿੰਦੇ ਆਪਾਂ, ਹਨਾ?
ਕਰੋ ਜੀ।
ਸੁਣਾ ਦਿੰਦੇ ਆ, ਤਾਂ ਕੀ ਗੱਲ ਐ? ਲੈ ਫਿਰ ਤੁਹਾਨੂੰ ਸੁਣਾਈਏ ਫਿਰ।
ਹਾਂਜੀ। ਉਰੇ ਆ ਜਾਓ ਜੀ, ਉਰੇ।
ਆਏ ਹਾਏ ਹਾਏ, ਲਓ ਜੀ, ਛੜਿਆਂ ਦੀ ਗੱਲ ਸੁਣਾਉਣ ਲੱਗਿਆ ਹੁਣ। ਹਾਂਜੀ, ਲਓ, ਛੜਿਆਂ ਦੀ ਗੱਲ ਕਰਨ ਲੱਗੇ ਆ। ਵੀਰਪਾਲ ਕੌਰ ਭੱਠਲ ਬਹੁਤ ਅੱਛੀ ਰਾਈਟਰ ਹੈ, ਉਹਨੇ ਛੜਿਆਂ ਬਾਰੇ ਬਹੁਤ ਕੁਝ ਲਿਖਿਆ। ਤੇ ਮੈਂ ਤਾਂ ਕੁਦਰਤੀ ਇੱਥੋਂ ਦੀ ਜਾ ਰਿਹਾ ਸੀਗਾ ਤੇ ਸਾਡੇ ਭਰਾਵਾਂ ਨੇ ਧੂਣੀ ਲਾਈ ਸੀਗੀ ਤੇ ਤਕਰੀਬਨ ਹੀ ਛੜੇ ਬੈਠੇ ਹੈਗੇ, ਇੱਕ ਦੋ ਵਿਆਹੇ ਹੋਏ ਹੈਗੇ। ਬੜੀ ਸੋਹਣੀ ਵੀਰਪਾਲ ਭੱਠਲ ਕੌਰ ਨੇ ਲਿਖਿਆ। ਉਹ ਕਹਿੰਦੀ, ਰੱਬ ਦੀ ਖੈਰ ਤੋਂ ਵਾਂਝੇ ਰਹਿ ਗਏ। ਛੜਿਆਂ ਬਾਰੇ ਕਹਿੰਦੀ ਹੈ, ਕਹਿੰਦੀ, ਛੜੇ ਰੱਬ ਦੀ ਖੈਰ ਤੋਂ ਵਾਂਝੇ ਰਹਿ ਗਏ, ਛੜੇ ਰੱਬ ਦੀ ਖੈਰ ਤੋਂ ਵਾਂਝੇ ਰਹਿ ਗਏ, ਅਸੀਂ ਤਾਂ ਬਿੱਲੇ ਸਾਂਝੇ ਰਹਿ ਗਏ। ਕਾਲੀ ਦਾੜ੍ਹੀ ਚਿੱਟੀ ਹੋ ਗਈ, ਦਿਲ ਦੇ ਵਿੱਚ ਚਾਅ ਸਾਂਭੇ ਰਹਿ ਗਏ। ਕਾਲੀ ਦਾੜ੍ਹੀ ਚਿੱਟੀ ਹੋ ਗਈ, ਦਿਲ ਦੇ ਵਿੱਚ ਚਾਅ ਸਾਂਭੇ ਰਹਿ ਗਏ। ਚੂੜੇ ਵਾਲੀ ਘਰ ਨਹੀਂ ਆਉਣੀ, ਚੂੜੇ ਵਾਲੀ ਘਰ ਨਹੀਂ ਆਉਣੀ, ਸੁਪਨਿਆਂ ਵਿੱਚ ਪਰਾਂਦੇ ਰਹਿ ਗਏ। ਰੰਨਾਂ ਵਾਲੇ ਮਾਣਨ ਮੌਜਾਂ, ਓਏ ਰੰਨਾਂ ਵਾਲੇ ਮਾਣਨ ਮੌਜਾਂ, ਛੜਿਆਂ ਕੋਲ ਉਲਾਂਭੇ ਰਹਿ ਗਏ।
ਕਿਆ ਬਾਤ, ਕਿਆ ਬਾਤ!
ਦੁਬਾਰੇ ਸੁਣਾਓ ਜੀ।
ਕਹਿੰਦੇ ਰੰਨਾਂ ਵਾਲੇ ਮਾਣਨ ਮੌਜਾਂ, ਓਏ ਛੜਿਆਂ ਕੋਲ ਉਲਾਂਭੇ ਰਹਿ ਗਏ, ਆਹ ਧੂਣੀਆਂ ਰਹਿ ਗਈਆਂ।
ਵਾਹ ਵਾਹ, ਵਾਹ ਵਾਹ।
ਅੱਛਾ, ਨਾ ਛੜੇ ਦੀ ਚਾਹ ਕੋਈ ਪੀਂਦੀ, ਨਾ ਛੜੇ ਦੀ ਚਾਹ ਕੋਈ ਪੀਂਦੀ, ਮਾਂਜੇ ਸਾਡੇ ਭਾਂਡੇ ਰਹਿ ਗਏ। ਨਾ ਛੜੇ ਦੀ ਚਾਹ ਕੋਈ ਪੀਂਦੀ, ਓਏ ਮਾਂਜੇ ਸਾਡੇ ਭਾਂਡੇ ਰਹਿ ਗਏ। ਵਿਆਹਿਆਂ ਹਿੱਸੇ ਕਮਰੇ ਆ ਗਏ, ਵਿਆਹਿਆਂ ਹਿੱਸੇ ਕਮਰੇ ਆ ਗਏ, ਛੜਿਆਂ ਕੋਲ ਬਰਾਂਡੇ ਰਹਿ ਗਏ, ਛੜਿਆਂ ਕੋਲ ਬਰਾਂਡੇ ਰਹਿ ਗਏ।
ਵਾਹ ਜੀ ਵਾਹ।
ਵੀਰਪਾਲ ਭੱਠਲ ਲਿਖ ਦਰਦ ਕਹਾਣੀ। ਵੀਰਪਾਲ ਕੌਰ ਬਹੁਤ ਅੱਛੀ ਰਾਈਟਰ ਹੈ, ਉਹਨੇ ਛੜਿਆਂ ਦੀ ਦਰਦ ਕਹਾਣੀ ਲਿਖੀ ਹੈ, ਬਹੁਤ ਅੱਛੀ ਰਾਈਟਰ ਹੈਗੀ। ਵੀਰਪਾਲ ਭੱਠਲ ਲਿਖ ਦਰਦ ਕਹਾਣੀ, ਵੀਰਪਾਲ ਭੱਠਲ ਲਿਖ ਦਰਦ ਕਹਾਣੀ, ਛੜਿਆਂ ਦੇ ਕੋਲ ਆਂਡੇ ਰਹਿ ਗਏ। ਵਿਆਹੇ ਪੈਂਦੇ ਨਿੱਘੇ ਹੋ ਕੇ, ਛੜਿਆਂ ਦੇ ਕੋਲ ਕਾਂਬੇ ਰਹਿ ਗਏ। ਵਿਆਹੇ ਪੈਂਦੇ ਨਿੱਘੇ ਹੋ ਕੇ, ਛੜਿਆਂ ਦੇ ਕੋਲ ਕਾਂਬੇ ਰਹਿ ਗਏ। ਛੜਿਆਂ ਦੇ ਕੋਲ ਧੂਣੀਆਂ ਰਹਿ ਗਈਆਂ। ਛੜਿਆਂ ਦੇ ਕੋਲ ਕਾਂਬੇ ਰਹਿ ਗਏ, ਛੜਿਆਂ ਦੇ ਕੋਲ ਕਾਂਬੇ ਰਹਿ ਗਏ। ਹਾਂਜੀ, ਇਹ ਇਹਨਾਂ ਦੀ ਫਰਮਾਇਸ਼ ਤੇ ਮੈਂ ਇਹ ਚੀਜ਼ ਕੀਤੀ ਹੈਗੀ। ਜੇ ਤੁਹਾਨੂੰ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ। Thank you, ਧੰਨਵਾਦ।